ਮੈਂ ਕਹਿ ਸਕਦਾ ਕਿ ਸਾਡੇ ਮਾਤਾ ਜੀ ਰਾਜ ਰਾਣੀ ਮਿੱਤਲ ਜੀ ਨੂੰ ਸਮਰਪਿਤ ਇਹ ਰੋਡ ਜਿਹੜਾ ਆ, ਸੋਨਾਲੀਕਾ ਪਰਿਵਾਰ ਨੇ ਤਕਰੀਬਨ 70 ਲੱਖ ਰੁਪਏ ਦੀ ਲਾਗਤ ਦੇ ਨਾਲ ਇਹਦੀ ਉਸਾਰੀ, ਬਿਊਟੀਫਿਕੇਸ਼ਨ ਕਰਾਈ ਹੈ। ਔਰ ਮੈਂ ਐਲਡੀ ਮਿੱਤਲ ਸਾਹਿਬ ਦੇ ਸਾਰੇ ਪਰਿਵਾਰ ਦਾ, ਅੰਮ੍ਰਿਤ ਸਾਗਰ ਮਿੱਤਲ ਜੀ ਦਾ, ਦੀਪਕ ਮਿੱਤਲ ਜੀ ਦਾ ਔਰ ਸਾਰੇ ਹੀ ਪਰਿਵਾਰ ਦਾ, ਮੈਡਮ ਸੰਗੀਤਾ ਮਿੱਤਲ ਜੀ ਦਾ, ਸਾਰੇ ਹੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿੱਥੇ ਉਹਨਾਂ ਨੇ ਸ਼ਹਿਰ ਨੂੰ ਬਹੁਤ ਕੁਝ ਦਿੱਤਾ। ਜਿੱਦਾਂ ਅਸੀਂ ਦੇਖਦੇ ਹਾਂ, ਸੰਜੀਵਨੀ ਸ਼ਰਨਮ ਜਿਹੜਾ ਹੈ, ਇਹ ਸ਼ਹਿਰ ਦੇ ਸਾਡੇ ਬਜ਼ੁਰਗਾਂ ਦੇ ਲਈ ਇਸ ਵੇਲੇ ਵਾਕਈ ਸੰਜੀਵਨੀ ਹੈ। ਬਜ਼ੁਰਗ ਇੱਥੇ ਆ ਕੇ ਬਹੁਤ ਆਪਣਾ ਅੱਛਾ ਟਾਈਮ ਸਪੈਂਡ ਕਰ ਰਹੇ ਹੈ ਇਸ ਵੇਲੇ। ਔਰ ਇਹ ਜਿਹੜਾ ਰੋਡ ਹੈ, ਇਹਦੀ ਬਿਊਟੀਫਿਕੇਸ਼ਨ ਜਿਹੜੀ ਹੈ, ਇਹ ਜਿੱਥੇ ਇਸ ਰੋਡ ਦਾ ਨਾਂ ਮਾਤਾ ਜੀ ਦੇ ਨਾਂ ਤੇ ਰੱਖਿਆ ਗਿਆ, ਕਿਉਂਕਿ ਉਹ ਮਾਤਾ ਨੇ ਸਾਡੇ ਅੰਮ੍ਰਿਤ ਸਾਗਰ ਮਿੱਤਲ ਜੀ ਨੂੰ ਔਰ ਦੀਪਕ ਮਿੱਤਲ ਜੀ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਹੁਸ਼ਿਆਰਪੁਰ ਨੂੰ ਬਹੁਤ ਕੁਝ ਦਿੱਤਾ। ਅੱਜ ਸੋਨਾਲੀਕਾ ਆਈਟੀਆਈ ਕੰਪਨੀ ਜਿਹੜੀ ਹੈ, ਜਿੱਥੇ 25,000 ਤੋਂ ਜ਼ਿਆਦਾ ਲੋਕਾਂ ਨੂੰ ਕੰਮ ਦੇ ਰਹੀ ਹੈ ਟੋਟਲ, ਔਰ ਜਿਹੜਾ ਐਕਸਪੈਂਡ ਹੋਈ ਹੈ, ਉਹਦੇ ਨਾਲ ਮੇਰੇ ਲੱਗਦਾ ਹੋਰ 15,000 ਬੰਦੇ ਜੁਆਇਨ ਕਰੂਗੇ। ਔਰ ਸਭ ਤੋਂ ਵੱਡੀ ਖਾਸ ਚੀਜ਼, ਮੈਂ ਇੱਥੇ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦਾ ਵੀ ਇਹਨਾਂ ਨੇ ਇਹ ਜਿਹੜਾ ਯੂਨਿਟ ਹੈ, ਪਹਿਲਾਂ ਥੋੜ੍ਹਾ ਜਿਹਾ ਫਗਵਾੜੇ ਲਾਉਣ ਦਾ ਇੱਕ ਵਾਰੀ ਇਹਨਾਂ ਦੇ ਮਨ ਦੇ ਵਿੱਚ ਕੋਈ ਜਗ੍ਹਾ ਮਿਲ ਗਈ ਸੀ ਉੱਥੇ, ਲੇਕਿਨ ਮਿੱਤਲ ਸਾਹਿਬ ਨੇ, ਅੰਮ੍ਰਿਤ ਸਾਗਰ ਜੀ ਨੇ, ਫਿਰ ਇਹਨਾਂ ਨੇ, ਦੀਪਕ ਜੀ ਨੇ ਫੈਸਲਾ ਲਿਆ ਵੀ ਨਹੀਂ, ਹੁਸ਼ਿਆਰਪੁਰ ਨੂੰ ਹੀ ਦੇਣਾ ਕੰਮ। ਸੋ ਮੈਂ ਜਿੰਨਾ ਕੁ ਸਾਡੇ ਲੋਕ ਹੁਸ਼ਿਆਰਪੁਰ ਦੇ ਇਹਨਾਂ ਦਾ ਧੰਨਵਾਦ ਕਰਦੇ ਆ, ਹਮੇਸ਼ਾ ਕਰਦੇ ਆ, ਦਿਨ ਰਾਤ ਕਰਦੇ ਆ। ਔਰ ਅੱਜ ਹਿੰਦੁਸਤਾਨ ਦੇ ਪਹਿਲੇ 100 ਪਰਿਵਾਰਾਂ 'ਚੋਂ ਇੱਕ ਪਰਿਵਾਰ ਹੈ, ਸਾਡੀ ਸ਼ਾਨ ਹੈ ਮੈਂ ਕਹਿ ਸਕਦਾ। ਔਰ ਮਾਤਾ ਜੀ ਨੂੰ ਹਮੇਸ਼ਾ ਇਹ ਜਿਹੜਾ ਰੋਡ ਹੈ, ਉਹਨਾਂ ਦੇ ਨਾਂ ਦੇ ਉੱਤੇ ਯਾਦ ਕਰਕੇ ਅਸੀਂ ਲੰਘਣਾ ਇੱਥੋਂ ਹਰ ਵੇਲੇ। ਔਰ ਇਹਦੀ ਜਿਹੜੀ ਖੂਬਸੂਰਤੀ ਹੈ, ਆਹ ਹੁਣ ਜਿੱਦਾਂ ਜਿੱਦਾਂ ਲਾਈਟ ਥੋੜ੍ਹਾ ਡਾਰਕ ਹੋਏਗਾ, ਉੱਦਾਂ ਉੱਦਾਂ ਦੀ ਲਾਈਟ ਜਿਹੜੀ ਹੈ, ਉਹ ਬਹੁਤ ਖੂਬਸੂਰਤੀ ਵੱਧ ਜਾਂਦੀ ਹੈ। ਲੋਕ ਇੱਥੇ ਆ ਕੇ ਵੀਡੀਓਗ੍ਰਾਫੀ ਕਰਕੇ ਜਾ ਕੇ ਮੂਵੀਜ਼ ਬਣਾ ਕੇ, ਰੀਲਾਂ ਬਣਾ ਕੇ ਜਿਹੜੀਆਂ ਫੋਰਨ 'ਚ ਭੇਜਦੇ, ਸਾਨੂੰ ਲੋਕ ਪੁੱਛਦੇ ਵੀ ਇਹ ਕਿਹੜਾ ਰੋਡ ਹੈ ਅੱਜ ਇਹ ਸਾਰਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਹਦੇ ਨਾਲ ਨਾਲ ਦੂਜੇ ਪਾਸੇ ਸ਼ਹੀਦ ਭਗਤ ਸਿੰਘ ਰੋਡ ਤੋਂ ਵੀ ਇਹਦਾ ਜਲਦ ਚਾਲੂ ਹੋ ਜਾਏਗਾ। ਇਸ ਰੋਡ ਦੀ ਖੂਬਸੂਰਤੀ ਹੋਰ ਵੀ ਬਹੁਤ ਚਾਰ ਚੰਦ ਲੱਗ। ਬਹੁਤ ਬਹੁਤ ਧੰਨਵਾਦ।
मंत्री जी, अगर देखा जाए तो रोड तो बहुत खूबसूरत बन गया, पर ट्रैफिक लाइट की जो है वो व्यवस्था नहीं हो पाई, जिसके कारण कई बार दुर्घटनाएं होती हैं।
हाँ, ट्रैफिक लाइट की भी जल्द व्यवस्था कराई जाएगी। अभी आपने ये कहा है, वैसे इस रोड पे नेक्स्ट चौक में भी जो है समस्या है, उसके लिए ऑलरेडी मैंने कारपोरेशन के अधिकारियों को कह रखा है, लेकिन वो जल्द उसकी भी आप जल्द देखेंगे, विदिन ए वीक या 10 दिन में, 15 दिन के अंदर उसका भी कोई ना कोई टेंडर करा के करवा।
ਸਰ, 2-3 ਸਾਲ ਤੋਂ ਸਰ ਕੈਮਰੇ ਵੀ ਬੰਦ ਪਏ ਆ ਇਸ ਰੋਡ ਤੇ ਵੀ, ਕੈਮਰੇ ਨਹੀਂ ਕੋਈ ਵੀ।
ਕੈਮਰੇ ਵੀ ਇੱਥੇ ਮੈਂ
ਸ਼ਹਿਰ ਦੇ ਵਿੱਚ ਕੈਮਰੇ ਸਾਰੇ।
ਸਰ, ਇਸ ਚੌਂਕ ਦੇ ਜਿਗ ਜੈਗ ਰੋਡ ਬਣਾਤਾ ਜਾਵੇ ਤਾਂ ਮੋਰ ਬਟਨ ਨਹੀਂ ਸਰ।
ਇਹ ਸਾਡੇ ਅਧਿਕਾਰੀ ਖੜੇ ਆ ਤਿਵਾੜੀ ਸਾਹਿਬ, ਅਸਿਸਟੈਂਟ ਕਮਿਸ਼ਨਰ।
ਸਰ, 2-3 ਸਾਲ ਤੋਂ ਕਰੋਨਾ ਤੋਂ ਬਾਅਦ ਬੰਦ ਹੀ ਪਏ ਕੈਮਰੇ।
ਵਿਵਸਥਾ ਹੁਣ ਕੀ ਉਹਦੇ 'ਚ?
ਸਤੀਸ਼ ਭਾਈ, ਕੈਮਰਾ ਪਿੱਛੇ ਕਰੀਏ।
ਇੰਸਟਾਲੇਸ਼ਨ ਜਿਹੜੀ ਹੈਗੀ ਆ, ਉਹ ਕੀਤੀ ਹੈਗੀ ਆ BSNL ਨੇ।
ਜੀ।
ਨੋਡਲ ਏਜੰਸੀ ਐਗਜ਼ੀਕਿਊਟਿੰਗ ਉਹਦੀ PWD ਸੀਗੀ।
ਓਕੇ।
ਪੁਲਿਸ ਡਿਪਾਰਟਮੈਂਟ ਉਹਦਾ ਓਵਰਆਲ ਕੰਟਰੋਲ ਆ ਐਂਡ ਪੇਮੈਂਟ ਅਸੀਂ ਕਰ ਰਹੇ ਹਾਂ ਨਿਗਮ ਵੱਲੋਂ।
ਪਰ ਡੈਫੀਨੇਟਲੀ ਹੈ। ਹਾਂਜੀ। ਇਹ ਵੀ ਤੁਹਾਡੀ ਜਿਹੜੀ ਹੈਗੀ ਹੈ, ਇਹਨੂੰ ਵੀ ਅਸੀਂ ਜਲਦ ਕਰਾਂਗੇ ਤਾਂ ਕਿ ਸ਼ਹਿਰ ਦੇ ਲੋਕਾਂ ਨੂੰ ਲਾਅ ਐਂਡ ਆਰਡਰ ਦੇ ਵਿੱਚ ਵੀ ਅੱਜ ਬੜੀ ਜ਼ਰੂਰਤ ਪੈਂਦੀ ਕੈਮਰੇ ਦੀ, ਤੇ ਜਲਦ ਚਾਲੂ ਕਰਾਂਗੇ।
ਠੀਕ ਹੈ ਸਰ।
ਜੀ ਨੇ ਕਿਹਾ ਵੀ ਆਪਾਂ ਨਾਂ ਹੀ ਇਹ ਰੱਖ ਦਿੰਦੇ ਹਾਂ। ਮੇਅਰ ਸਾਹਿਬ ਨੇ, ਸਾਰੇ ਸਾਡੇ ਸ਼ਹਿਰ ਦੇ ਜਿੰਨੇ ਮਿਊਨਿਸਪਲ ਕਮੇਟੀ ਮੈਂਬਰ ਸੀ, ਉਹ ਸਭ ਨੇ ਸਹਿਯੋਗ ਦਿੱਤਾ ਜਿੰਪਾ ਜੀ ਦੀ ਅਗਵਾਈ 'ਚ, ਤੋ ਇਹ ਸਾਰਾ ਕੁਝ ਹੋ ਗਿਆ। ਹਾਂ, ਇਸੇ ਬਹਾਨੇ ਮਾਤਾ ਜੀ ਦਾ ਨਾਂ ਲੋਕੀ ਯਾਦ ਰੱਖਣਗੇ। ਬਹੁਤ ਬਹੁਤ ਸ਼ੁਕਰੀਆ।
Thank you.
Park का भी अपना प्लान है, सुनने में आ रहा है कि टैगोर park.
Sir, green view park का ਜੀ।
ਉਹ ਇੱਛਾ ਤੇ ਬਹੁਤ ਹੈ ਜਿੰਪਾ ਜੀ ਦੀ ਨਾ, ਸਾਡੀ ਵੀ ਹੈ। ਉਹ ਕੋਈ ਬੰਦਾ ਲੱਭਦੇ ਪਏ ਆ ਵੀ ਅੱਛਾ ਬੰਦਾ ਮਿਲ ਜੇ ਬਣਾਉਣ ਵਾਲਾ ਨਾ।
ਹਾਂਜੀ।
ਹਾਂ ਹਾਂ, ਜਿਹੜਾ ਯੂਜ਼ ਹੋ ਜਾਏ।
ਉਹਨੂੰ ਬਹੁਤ ਮਿੱਤਲ ਸਾਹਿਬ ਨੇ ਜਿੱਦਾਂ ਬਜ਼ੁਰਗਾਂ ਨੂੰ ਐਡਾ ਅੱਜ ਅੱਛਾ ਐਸ਼ੀਆਨਾ ਸਪੈਂਡ ਕਰਨ ਦੇ ਲਈ ਦਿੱਤਾ।
ਹਾਂਜੀ ਹਾਂਜੀ।
ਸੰਜੀਵਨੀ ਸ਼ਰਮ, ਮੈਂ ਸੰਗੀਤਾ ਮਿੱਤਲ ਜੀ ਦਾ ਸਪੈਸ਼ਲੀ ਧੰਨਵਾਦ ਕਰਨਾ, ਕਿਉਂਕਿ ਉਹਨਾਂ ਦੀ ਦੇਖ ਰੇਖ 'ਚ ਸਾਰੀ ਅਗਵਾਈ ਚੱਲ ਰਹੀ ਹੈ। ਔਰ ਸੈਕੰਡਰੀ ਮਿੱਤਲ ਸਾਹਿਬ ਕੋਲੋਂ ਮੈਂ ਡਿਮਾਂਡ ਕੀਤੀ ਸੀ, ਮੈਂ ਕਿਹਾ ਹੁਸ਼ਿਆਰਪੁਰ ਦੇ ਬੱਚਿਆਂ ਲਈ ਸਾਡੇ ਕੋਲ ਚਿਲਡਰਨ ਪਲੇਸ ਹੈ ਨਹੀਂਗਾ ਕੋਈ, ਜਿੱਥੇ ਬੱਚੇ ਇੰਜੋਏ ਕਰ ਸਕਣ। ਦੋ ਚੀਜ਼ਾਂ ਲਵਲੀ ਉਮਰ ਤਾਂ ਨਿਕਲ ਜਾਂਦੀ ਹੈ, ਇੱਕ ਬਚਪਨ ਬਹੁਤ ਇੰਪੋਰਟੈਂਟ ਹੁੰਦਾ ਔਰ ਇੱਕ ਉਸ ਤੋਂ ਬਾਅਦ ਜਦੋਂ ਲਾਸਟ ਟਾਈਮ ਆਉਂਦਾ ਉਦੋਂ ਵੀ ਬੜਾ ਇੰਪੋਰਟੈਂਟ ਹੁੰਦਾ, ਉਦੋਂ ਵੀ ਟਾਈਮ। ਔਰ ਬੱਚਿਆਂ ਲਈ ਸੋਨਾਲੀਕਾ ਪਰਿਵਾਰ ਨੇ, ITL ਨੇ ਇਹ ਅਸ਼ੋਰ ਕਰ ਦਿੱਤਾ ਸਾਨੂੰ। ਬੜੇ ਲੰਬੇ ਅਰਸੇ ਤੋਂ ਅਸੀਂ ਇੱਕ ਡਿਜ਼ਾਈਨ ਕਰ ਰਹੇ ਸੀ ਵੀ ਇੱਕ ਅੱਛਾ ਡਿਜ਼ਾਈਨ ਲਿਆਂਦਾ ਜਾਵੇ ਜਿਹਦੇ ਵਿੱਚ ਬੱਚੇ ਟੋਟਲੀ ਇੰਜੋਏ। ਔਰ ਗ੍ਰੀਨ ਵਿਊ ਪਾਰਕ ਜਿਹੜਾ ਹੈ, ਉਹਦੀ ਜਿਹੜੀ ਟੋਟਲ ਉਸਾਰੀ ਹੈ, ਉਹ 'ਚ ਚਿਲਡਰਨ ਪਾਰਕ ਵੀ ਹੋਏਗਾ, ਉਹ 'ਚ ਅਮਿਊਜ਼ਮੈਂਟ ਪਾਰਕ ਟਾਈਪ ਬੱਚਿਆਂ ਲਈ ਥੋੜ੍ਹੇ ਜਿਹਾ ਹੋਏਗਾ। ਉਹ ਸਾਰੀ ਜਿਹੜੀ ਹੈਗੀ ਹੈ ਅੰਮ੍ਰਿਤ ਸਾਗਰ ਮਿੱਤਲ ਜੀ ਦੀ ਵੀ, ਇਹਨਾਂ ਦੀ ਵੀ ਆਪਣੀ ਮਨ ਦੀ ਵੀ ਇੱਛਾ ਸੀ। ਇਹਨਾਂ ਨੇ ਖੁਦ ਜਾ ਕੇ ਦਿੱਲੀ ਜਾ ਕੇ ਇੱਕ ਟ੍ਰੇਨ ਦੇਖੀ ਹੈ ਵੀ ਇਦਾਂ ਦੀ ਟ੍ਰੇਨ ਚਾਹੀਦੀ ਹੈ। ਸੋ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਜਲਦ ਜਿਹੜਾ ਹੈ ਉਹਦਾ ਵੀ ਕੰਮ ਸ਼ੁਰੂ ਹੋਣ ਜਾ ਰਿਹਾ।
Sonalika ਗਰੁੱਪ ਕਰੇਗਾ?
ਸੋਨਾਲੀਕਾ ਗਰੁੱਪ ਟੋਟਲੀ ਉਹਦਾ ਹੈਗਾ ਸੋਨਾਲੀਕਾ।
ਠੀਕ ਹੈ ਸਰ।